ਗਾਇਸ, ਅੱਜ ਅੱਜ ਮੈਂ ਭਾਂਡੇ ਨਾਲ ਖੇਡਦੀ ਹਾਂ।
ਕਿੱਥੋਂ ਲਈਆਂ ਭਾਂਡੇ?
ਮਹਿੰਦੀ ਤੋਂ, ਕਾਚੋ ਮਹਿੰਦੀ ਤੋਂ।
ਘਰਾਚੋਂ ਮੇਲੇ ਤੋਂ। ਕਿਹੜੇ ਕਲਰ ਦੇ ਨੇ?
ਪਿੰਕ।
ਵਾਹ ਵਾਹ, ਕਿੰਨੇ ਸੋਹਣੇ ਭਾਂਡੇ ਨੇ ਪਿੰਕ ਕਲਰ ਦੇ। ਕੀ ਬਣਾ ਕੇ ਦਿਆ ਕਰੇਗਾ ਹੁਣ ਸਾਨੂੰ ਪੁੱਤ ਇਹਨਾਂ ਨਾਲ?
ਗੋਭੀ।
ਹੂੰ।
ਮਟਰ।
ਹੂੰ।
ਸਿਮ।
ਤੂੰ ਤਾਂ ਬਾਹਲੇ ਸੋਹਣੇ ਭਾਂਡੇ ਲਿਆਇਆ ਹੈਗਾ। ਕਿਹਦੇ ਨਾਲ ਗਿਆ ਸੀ?
ਆਮੀ ਚਾਚੀ ਨਾਲ।
ਅੱਛਾ, ਫਿਰ ਤੂੰ ਭਾਂਡੇ ਲਿਆਇਆ ਹੈ।
ਹਾਂ। ਇੱਕ ਇੱਕ ਉੱਥੇ ਕੁਲਫੀ ਖਾਧੀ ਤੀ।
ਹੂੰ। ਹੋਰ?
ਉੱਥੇ ਤਾਂ ਬਹੁਤ ਸਾਰੇ ਲੋਕ ਹੈ।
ਅੱਛਾ, ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਤੀਆਂ?
ਇੰਨੀਆਂ।
ਉਨੀਆਂ ਦੁਕਾਨਾਂ ਲੱਗੀਆਂ ਨੇ। ਹੁਣ ਤੂੰ ਕਿਵੇਂ ਕੀ ਬਣਾ ਕੇ ਖਵਾਏਂਗਾ ਮੈਨੂੰ? ਰੋਟੀ ਕਿ ਚਾਹ ਪਾਣੀ, ਕੀ ਬਣਾਏਗਾ?
ਗੋਭੀ।
ਗੋਭੀ ਦੀ ਸਬਜ਼ੀ?
ਹਾਂ।
ਬਣਾਉਣੀ ਆਉਂਦੀ ਹੈ?
ਹਾਂ।
ਦਿਖਾਈ ਤੇਰਾ ਗੈਸ, ਦੇਖੀ ਤੇਰਾ ਗੈਸ ਕਿਹੋ ਜਿਹਾ। ਵਾਓ, ਕਿੰਨੇ ਸੋਹਣੇ ਭਾਂਡੇ ਨੇ ਤੇਰੇ, ਵਾਲੇ ਸੋਹਣੇ ਭਾਂਡੇ ਨੇ। ਘਰ ਘਰ ਖੇਡ ਰਹੀ ਹੈ ਭਾਂਡਿਆਂ ਨਾਲ ਸਿਫਤਾ ਤਾਂ। ਵਾਲੇ ਸੋਹਣੇ ਭਾਂਡੇ ਨੇ ਸਿਫਤੇ ਦੇ ਤਾਂ।
ਦੇ ਦੋ ਮੰਮਾ।
ਲਿਆਓ ਜੀ, ਕੀ ਬਣਾਇਆ ਇਹ?
ਗੋਭੀ।
ਗੋਭੀ? ਗੋਭੀ ਨਾਲ ਰੋਟੀ ਵੀ ਤਾਂ ਬਣਾ ਕੇ ਦਿਓ ਮੈਨੂੰ।
ਓਕੇ। ਪਾਣੀ ਪਾਣੀ ਵੀ ਚਾਹੀਏ।
ਹੂੰ, ਫਿਰ ਰੋਟੀ ਬੁਰਕੀ ਵਿੱਚ ਫਸ ਜੂ ਗਲ 'ਚ ਮੇਰੇ।
ਪੂਰਾ। ਪਾਣੀ ਲੈ ਲਓ।
ਖਾ ਲਈ ਜੀ।
ਪਾਣੀ ਵੀ ਪੀ ਲਓ।
ਪਾਣੀ ਵੀ ਪੀ ਲਿਆ, thank you.
ਹੋਰ ਕੀ ਖਾਣਾ?
ਹੋਰ ਕੀ ਬਣਾਓਗੇ ਅੱਜ?
ਹਮ, ਗਾਜਰ ਦੀ ਮਟਰ ਖਾਣੀ ਹੈ।
ਅੱਛਾ, ਗਾਜਰ ਮਟਰ ਬਣਾਏਗਾ, ਠੀਕ ਹੈ, ਗਾਜਰ ਮਟਰ ਖਾ ਲਵਾਂਗੇ, ਠੀਕ ਹੈ। ਤੇ ਠੀਕ ਹੈ ਜੀ, ਓਕੇ। ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।